ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਸਾਰੇ ਜਣੇ ਠੀਕ ਠਾਕ ਹੋ? ਅੱਜ ਦੀ ਵੀਡੀਓ 'ਚ ਲੈ ਕੇ ਆਏ ਜੀ ਤਬਲੇ ਦਾ ਚੱਠੂ ਹਨ। ਜੇ ਤੁਸੀਂ ਚੱਠੂ ਦੋ ਜਾਂ ਤਿੰਨ ਖਰੀਦਣਾ ਹਨ, ਸਭ ਤੋਂ ਪਹਿਲਾਂ ਦੋ ਮੇਨ ਚੀਜ਼ਾਂ ਯਾਦ ਰੱਖਣੀਆਂ ਚਾਹੀਦੀਆਂ। ਪਹਿਲਾ ਮੇਨ ਚੀਜ਼ ਹੈ ਚੱਠੂ ਦਾ ਮੂੰਹ। ਇਹ 5.5 ਇੰਚ ਦਾ ਹੋਣਾ ਚਾਹੀਦਾ, ਕਿਉਂਕਿ ਆਪਾਂ ਨੂੰ ਪ੍ਰੈਕਟਿਸ ਕਰਨ ਨਾਲ ਆਪਣੇ ਹੱਥ ਖੁੱਲ੍ਹ ਜਾਣੇ ਜੀ, ਕਿਉਂਕਿ ਰਿਆਜ਼ ਕਰਨ ਨਾਲ ਵੀ ਮਜ਼ਾ ਆਉਂਦਾ ਆ ਸਾਨੂੰ। ਅਗਲਾ ਦੂਜੀ ਮੇਨ ਚੀਜ਼ ਆ, ਆਹ ਤਬਲੇ ਦੇ ਥੱਲੇ ਲੱਕੜੀ ਆ, ਇਹ ਸ਼ੀਸ਼ਮ ਦੀ ਹੋਣੀ ਚਾਹੀਦੀ। ਆਓ ਤੁਹਾਨੂੰ ਵੀ ਦੂਜੀ ਦਿਖਾਉਂਦੇ ਹਾਂ ਚੱਠੂ। ਆਹ ਜੀ ਚੱਠੂ ਦੀ ਲੱਕੜੀ, ਇਹ ਸ਼ੀਸ਼ਮ ਦੀ ਹੋਣੀ ਚਾਹੀਦੀ ਹੈ। ਇਹ ਸੁੱਕੀ ਲੱਕੜੀ ਹੋਣੀ ਚਾਹੀਦੀ ਹੈ, ਨਾ ਕਿ ਗਿੱਲੀ ਲੱਕੜੀ ਨਹੀਂ ਹੋਣੀ ਚਾਹੀਦੀ। ਤੁਸੀਂ ਕਾਰੀਗਰ ਨੂੰ ਵੀ ਕਹਿ ਸਕਦੇ ਹਨ ਸਾਨੂੰ ਸੁੱਕੀ ਲੱਕੜੀ ਦਾ ਚੱਠੂ ਚਾਹੀਦਾ। ਤੁਸੀਂ ਦੁਕਾਨਦਾਰ ਨੂੰ ਵੀ ਕਹਿ ਸਕਦੇ ਹਨ ਸਾਨੂੰ ਸੁੱਕੀ ਲੱਕੜੀ ਦਾ ਚੱਠੂ ਚਾਹੀਦਾ ਜੀ। ਦਸ ਵਾਲਾ ਕੋਈ ਗਲਤੀ ਹੋਈ, ਅਸੀਂ ਮਾਫੀ ਚਾਹੁੰਦੇ ਜੀ। ਸਤਿ ਸ੍ਰੀ ਅਕਾਲ।